ਓਏ ਕਿਵੇਂ ਆ ਕੈਲਿਆ?
ਉਹ
ਬਾਲੀ ਨੀਵੀਂ ਸਿੱਟੀ ਬੈਠਾ।
ਬਸ ਯਾਰ ਪੁੱਛ ਨਾ, ਟੈਨਸ਼ਨ ਹੀ ਹੋਈ, ਘਰੇ ਜੀ ਜਿਹਾ ਨਹੀਂ ਲੱਗਿਆ, ਇੱਧਰ ਆ ਕੇ ਬਹਿ ਗਿਆ ਹੈ।
ਟੈਨਸ਼ਨ ਕਾਹਦੀ ਹੋ ਗਈ ਤੈਨੂੰ ਸਾਡੇ ਹੁੰਦੇ? ਸਾਡੇ ਹੁੰਦੇ ਕਾਹਦੀ ਟੈਨਸ਼ਨ ਹੈ?
ਉਹ ਤੈਨੂੰ ਦੱਸਦਾ ਮੈਂ, ਕੱਲ ਸੇਠ ਆਇਆ ਸੀਗਾ।
ਅੱਛਾ।
ਉਹਦੇ ਪੈਸੇ ਜੇ ਦੇਣੇ ਸੀਗੇ।
ਅੱਛਾ।
ਤੇ ਉਹ ਕਹੀ ਗਿਆ, ਮੈਂ ਕਹੀ, ਮੈਂ ਕੋਈ ਨਾ ਦੇਵਾਂਗੇ, ਮੈਂ ਯਾਰ ਕੋਈ ਹੋਰ ਲਾ ਲਈ, ਹੋਰ ਲਾ ਲਈ ਚਬਾਨੀ, ਉਹ ਪਿੱਛੇ ਜੇ ਲੈਤੇ ਸੀਗੇ।
ਪੈਸੇ ਕਾਹਦੇ ਦੇਣੇ ਉਹਦੇ? ਅੱਛਾ।
ਤੇ ਉਹ ਮੈਂ ਆਖਿਆ ਮੈਂ ਚਬਾਨੀ ਹੋਰ ਲਾ ਲਈ ਵਿਆਜ ਦੀ।
ਹਾਂ।
ਕਹਿੰਦਾ ਨਾ, ਇੰਨਾ ਚਿਰ ਤਾਂ ਬਹੁਤ ਹੋ ਗਿਆ।
ਅੱਛਾ।
ਉਹ ਮੇਰੇ ਨਾਲ ਜਵਾਕ ਜਿਹਾ ਗਰਮ ਹੋ ਗਿਆ।
ਅੱਛਾ।
ਮਸਾਂ ਟਕਿਆ ਆ।
ਕੀ ਕਹਿੰਦਾ?
ਉਹ ਜਵਾਕ ਜਿਹਾ ਕਰਨ ਲੱਗਿਆ, ਫਿਰ ਕਹਿੰਦਾ ਐ ਕਿਵੇਂ ਬੋਲਦਾ ਤੂੰ, ਐ ਕਿਵੇਂ? ਮੈਂ ਆਖਿਆ ਮੈਂ ਕੋਈ ਨਹੀਂ, ਸਾਡੀ ਪੜਦਾਦੇ ਦਾਦਿਆਂ ਦੀ ਬਣੀ ਹੋਈ ਐ।
ਹਾਂ।
ਕੋਈ ਨਹੀਂ ਬੋਲਦੇ ਹੁੰਦੇ।
ਹੂੰ।
ਉਹ ਇਧਰੋਂ ਉਹ ਗਰਮ ਹੋ ਗਿਆ, ਮੈਨੂੰ ਟੈਨਸ਼ਨ ਆਈ ਸੀ ਇਹਦੇ ਪੈਸੇ ਦੇਣੇ, ਕਿੱਧਰੋਂ ਮੱਥੇ ਲੱਗ ਗਿਆ, ਕਿੱਧਰੋਂ ਆ ਗਿਆ।
ਹਾਂ।
ਤੇ ਹੁਣ ਯਾਰ ਪੈਸਿਆਂ ਦਾ ਯਾਰ ਤੂੰ ਕੇਰਾਂ ਤੋਂ ਖਹਿੜਾ ਛਡਵਾ ਦੇ ਯਾਰ, ਆਪਾਂ ਕਰ ਲਾਂਗੇ ਜਿਵੇਂ ਕਹੇਗਾ, ਆਪਾਂ ਉਵੇਂ ਹੀ ਕਰ ਲਾਂਗੇ। ਕੇਰਾਂ ਉਹਦਾ ਗਲੋਂ ਗਲਾਵਾ ਲਾ ਦੇ, ਫੇਰ ਕੱਲ ਨੂੰ ਆ ਗਿਆ, ਫੇਰ ਉਹ ਬੋਲੂਗਾ ਹੈ।
ਕਿੰਨੇ ਕੁ ਨੇ? ਕਿੰਨੇ ਕੁ ਨੇ?
ਆਹੀ ਇਹਦਾ 2, 2.25 ਲੱਖ ਬਸ, ਮੇਰੇ ਤਾਂ ਜਾ ਜੇ ਯਾਰ ਜਵਾਕ ਦੇ ਜਾਦ ਜੀ ਨੇ ਯਾਰ ਹੈ।
ਇੰਨੇ ਕਾਹਦੇ ਬਣਾ ਲਏ? ਇੰਨੇ ਕਾਹਦੇ ਬਣਾ ਲਏ?
ਉਹ ਉਦੋਂ ਲੈਤੇ ਸੀ ਪਿੱਛੇ ਯਾਰ, ਹੁਣ ਤੈਨੂੰ ਕੀ ਦੱਸਾਂ ਯਾਰ ਕਾਹਦੇ ਲੈਤੇ ਸੀ, ਲੈਤੇ ਸੀ ਬਸ।
ਅੱਛਾ।
ਦੇਣੇ ਆ ਜਦੋਂ ਅਗਲੇ ਦੇ ਅਗਲਾ ਕਿਹੜਾ ਉਹ ਕਰਦਾ ਹੈ।
ਚੱਲ ਦੇ ਜਾਂਗੇ, ਫਿਕਰ ਨਾ ਕਰ ਤੂੰ। ਮੇਰੇ ਨਾਲ ਕਿਵੇਂ ਕਰੇਗਾ?
ਤੇਰਾ ਜਿਵੇਂ ਕਹੇਗਾ ਯਾਰ ਆਪਾਂ ਉਵੇਂ ਕਰ ਲਾਂਗੇ ਯਾਰ, ਤੂੰ ਕੀ ਆ ਯਾਰ, ਉਹਦਾ ਜੇ ਗਲੋਂ ਗਲਾਵਾ ਲਾ ਦੇ ਹੈ।
ਉਹਦਾ ਤੂੰ ਐ ਮੰਨ ਲਾ ਵੀ ਲੈ ਗਿਆ, ਉਹ ਤਾਂ ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਐ ਵੀ ਔਖਾ ਸੌਖਾ ਫੜ ਲਿਆਉ ਕਿਸੇ ਤੋਂ।
ਲੈ ਗਿਆ ਫਿਰ ਆਪਾਂ ਆਪਾਂ ਦੇਖ ਲਾਂਗੇ। ਮੇਰਾ ਬਾਂਹ ਦੇਖ ਤੇਰੇ ਨਾਲ ਹੀ ਐ, ਮਾੜੀ ਮੋਟੀ ਤੈਨੂੰ ਕਨਾਲ ਗਹਿਣੇ ਦੇ ਦਾਂਗੇ ਜਿਵੇਂ ਤੂੰ ਕਹੇਗਾ।
ਤੂੰ ਤਾਂ ਮੇਰਾ ਲੋਟ ਜੇ ਨਹੀਂ ਆਉਂਦਾ। ਹਾਂ, ਇਹ ਤਾਂ ਮੈਨੂੰ ਪਤਾ ਤੂੰ ਕਾਹਨੂੰ ਭੱਜਦਾ ਮੈਥੋਂ।
ਹੈ ਗਹਿਣੇ ਤੇ ਸਰਜੂ ਤੇਰਾ ਤਾਂ ਠੀਕ ਹੈ, ਨਹੀਂ ਬਈ ਫਿਰ ਕਿਸੇ ਹੋਰ ਨੂੰ ਜਾਂ ਤੈਨੂੰ ਹੋਰਾਂ ਪਰਾਂ ਦਾ ਕਰਨੀ ਪਊ ਆ ਬੈ ਬੂ ਜਾਂ ਕਿਵੇਂ ਵੀ ਲੈ ਲਾ ਹੈ।
ਤੇ ਚੱਲ ਫਿਰ ਉਹ ਚਲੋ ਕਾਹਨੂੰ ਕਾਹਨੂੰ ਕਰਨੀ ਹੈ ਬੈਤ, ਆਪਾਂ ਦੇਖ ਲਾਂਗੇ। ਚੱਲ ਲਿਆਉਣੇ ਆ ਫਿਰ ਉਹਦੇ ਕੋਲੇ।
ਚੱਲਿਆ ਹੁਣ ਯਾਰ, ਮੇਰਾ ਗਲੋਂ ਗਲਾ ਮਰਾ ਦੇ, ਉਹਨੂੰ ਕਹਿ ਦੇ ਵੀ ਮੈਂ ਤੈਨੂੰ ਆਪੇ ਇੰਨੀ ਤਰੀਕ ਨੂੰ ਆਪੇ ਦੇ ਦੂੰਗਾ ਹੈ।
ਕਹਿ ਦਿਆਂਗੇ, ਕੋਈ ਨਹੀਂ।
ਉਦੋਂ ਗਲੋਂ ਮੈਂ ਯਾਰ ਉਹਦੀ ਟੈਨਸ਼ਨ 'ਚ ਹੀ ਬੈਠਾ ਗਾ।
ਉਹ ਟੈਨਸ਼ਨ ਨਾ ਮੰਨ ਤੂੰ।
ਸੇਠ ਨੇ ਤਾਂ ਆਉਣੀ ਸੀ ਯਾਰ ਅਗਲੇ ਨੇ ਲੈਣੇ, ਉਹ ਮੇਰਾ ਜਵਾਕ ਜਿਹਾ ਭਾਰੀ ਹੋ ਗਿਆ, ਉਹ ਤੇ ਗਰਮ ਹੋ ਗਿਆ ਹੈ।
ਤਾਂ ਉਹ ਜਵਾਕਾਂ ਨੂੰ ਤਾਂ ਪਤਾ ਨਹੀਂ ਨਾ ਵੀ ਬਣੀ ਹੁੰਦੀ ਹੈ।
ਉਹ ਸੇਠ ਉਦੋਂ ਗੁੱਸਾ ਖਾ ਗਿਆ ਹੈ।
ਉਹ ਤਾਂ ਗੁੱਸਾ ਖਾਣੀ ਆ ਉਹਨੇ ਤਾਂ, ਬਾਲੇ ਭੈੜੇ ਹੁੰਦੇ ਨੇ ਇਹ ਤਾਂ ਫਿਰ ਕਲਮ ਨਾਲ ਵੀ ਪਤਾ ਗੰਡਾਸੇ ਨਾਲ ਮਾਰਦੇ ਤਾਂ ਕਲਮ ਨਾਲ ਵੀ ਮਾਰਦੇ ਆ।
ਬਾਲੇ ਭੈੜੇ ਕਲਮ ਉਹ। ਹੁਣ ਜਵਾਕਾਂ ਜਵਾਕਾਂ ਨੂੰ ਕੀ ਸਮਝ ਹੈ ਇਹ ਗੱਲ ਦੀ। ਚੱਲਿਆ ਉਹਨੇ ਫਿਰ ਆਪਾਂ ਹੈ, ਤੂੰ ਕਹਿ ਦੇ ਯਾਰ ਹੈ।
ਚੱਲ ਫਿਰ ਚੱਲਿਆ ਹੁਣ ਮੈਂ ਦੇਖੀ ਬੰਦਾ ਤਾਂ ਮੈਂ ਖੇਤ ਸੀਗਾ, ਕਹਿ ਦੇਣਾ ਯਾਰ ਕੀ ਗੱਲ ਹੈ।
ਹੋਰ ਯਾਰ ਮੈਂ ਤਾਂ ਟੈਨਸ਼ਨ 'ਚ ਹੀ ਬੈਠਾ ਸੀਗਾ।
ਉਹ ਟੈਨਸ਼ਨ ਕਾਹਦੀ ਹੈ?
ਹੋਰ ਮੇਰਾ ਕਿ ਕਿਰਾਂ ਉਹਦੇ ਨਾਲ ਤਾਂ ਕਰਵਾ ਦੀ।
ਘਰੀ ਬੈਠਾ ਸੀ ਦੁਕਾਨ ਤੇ, ਹੱਥ ਦੁਕਾਨ ਤੇ।
ਦੁਕਾਨ ਤੇ ਬੋਲ ਮਾਰ।
ਉਹ ਘਰ ਹੀ ਨਿਕਲ ਜਾਂਦਾ ਮੂੰਹ ਚੋਂ।
ਚੱਲ ਕੋਈ ਚੱਕਰ।
ਦੁਕਾਨ 'ਚ ਹੀ ਹੈ। ਹੋਰ ਸੇਠ ਜੀ?
ਠੀਕ ਹੈ, ਠੀਕ ਹੈ ਸਰਪੰਚ ਸਾਹਿਬ, ਬੱਲੇ ਬੱਲੇ ਬੱਲੇ।
ਹੋਰ ਜੀ ਸਾਹਿਬ ਠੀਕ ਹੈ ਜੀ?
ਹੋਰ ਕੱਲਿਆ ਕਿਵੇਂ ਆ? ਬਹਿ ਜਾਓ ਭਾਈ, ਬਹਿ ਜਾਓ।
ਠੀਕ ਹੈ ਜੀ, ਵਧੀਆ ਵਧੀਆ ਜੀ ਵਧੀਆ।
ਹੋਰ ਕੋਈ ਠੰਡੇ ਤੱਤੇ ਦੀ ਸੇਵਾ ਦੱਸੋ ਭਾਈ।
ਬਸ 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 ਬਸ, ਮਿਹਰਬਾਨੀ ਮਿਹਰਬਾਨੀ। ਬਾਹਲੀ ਚਿਰ ਬਾਅਦ ਗੇੜਾ ਮਾਰਿਆ ਤੇਰੀ ਦੁਕਾਨ ਤੇ ਵੀ।
ਉਹ ਭਾਈ ਹੁਣ ਤੁਸੀਂ ਵੋਟਾਂ ਲੈਣ ਵੇਲੇ ਮਿੱਠੇ ਪਿਆਰੇ ਹੋ ਜਾਂਦੇ ਮੁੜ ਕੇ।
ਬਸ ਹਾਂ, ਉਦੋਂ ਆਏ ਸੀ ਬਸ।
ਏਦਾਂ ਫਿਰ ਮੁੜ ਕੇ ਕਿੱਥੇ ਤੁਸੀਂ ਸਾਨੂੰ ਸਿਆਣਦੇ ਹੋ ਹੈਂ?
ਮੁੜ ਕੇ ਤਾਂ ਫਿਰ ਸਾਡਾ ਤਾਂ ਇੱਕ ਦਿਨ ਹੀ ਹੁੰਦਾ 5 ਸਾਲ ਤੋਂ।
ਆ ਭਾਈ ਪਤਾ ਹੀ ਹੈ, ਠੀਕ ਹੈ ਭਾਈ।
ਹੈ। ਹਾਂ, ਉਦੋਂ ਹਰੇਕ ਦੇ ਮੂਹਰੇ ਹੱਥ ਬੰਨ ਲਾ, ਜਿਹੜੀ ਭੈਣ ਲੱਗਦੀ ਹੈ ਭਾਬੀ, ਭਾਬੀ ਲੱਗਦੀ ਹੈ ਭੈਣ, ਬਸ ਮਾਂ ਲੱਗਦੀ ਹੈ, ਕੁਛ ਵੀ ਲੱਗਦੀ ਹੈ।
ਹਾਂ ਹਾਂ, ਗੱਲ ਤਾਂ ਠੀਕ। ਉਦੋਂ ਤਾਂ ਭਾਬੀ ਕਿੱਥੇ, ਤੁਸੀਂ ਤਾਂ ਭਾਈ ਭਾਬੀ ਕਿੱਥੇ, ਉਹ ਤਾਂ ਸਾਡਾ ਟਾਈਮ ਹੁੰਦਾ ਭਾਬੀ ਕਹਿਣ ਦਾ।
ਹਾਂ, ਉਹ ਫਿਰ ਸਾਨੂੰ ਵੀ ਕਹਿਣਾ ਪੈਂਦਾ ਹੈ, ਭਾਬੀ ਜਿਹੜੀ ਨੂੰ ਭੈਣ ਕਹਿਣਾ ਪੈਂਦਾ ਹੈ ਵੀ ਪਾ ਦੀ ਭੈਣ ਬਣ ਕੇ।
ਚਾਚੀ ਹੋਵੇ ਅਸੀਂ ਵੀ ਫਿਰ ਭਾਬੀ ਕਹਿੰਦੇ, ਮਸਕਰੀ ਕਰਦੇ ਹਾਂ। ਹਾਂ, ਉਹ ਤਾਂ ਗੱਲ ਕਰਕੇ ਸਮੇਂ ਸਮੇਂ ਦੀ ਗੱਲ ਹੈ ਭਾਈ।
ਸਮੇਂ ਸਮੇਂ ਦੀ ਗੱਲ ਹੈ।
ਹੋਰ ਠੀਕ ਹੈ ਭਾਈ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਜਮਾ ਭਾਈ ਵਧੀਆ ਵਾ, ਮਾਤਾ ਰਾਣੀ ਦੀ ਕਿਰਪਾ ਭਾਈ, ਵਧੀਆ ਬੱਚੇ ਪਾਣੀ।
ਚਲੋ ਚੰਗੀ ਗੱਲ ਹੈ, ਸ਼ੁਕਰ ਹੈ, ਵਧੀਆ।
ਹਾਂ, ਹੋਰ?
ਬਸ ਆ ਕੈਲੇ ਨਾਲ ਆਏ ਸੀ, ਕੋਈ ਤੁਹਾਡਾ ਕੋਈ ਹੋਊ ਮਾੜਾ ਮੋਟਾ ਕੋਈ ਹਿਸਾਬ ਕਿਤਾਬ।
ਅੱਛਾ, ਹਿਸਾਬ ਕਿਤਾਬ ਤਾਂ ਭਾਈ ਸਰਪੰਚਾ ਹੁਣ ਤੈਨੂੰ ਕੀ
ਬੋਲ ਭਾਈ ਕੇਲਿਆ।
ਉਹ ਆਪਣੇ ਤੁਹਾਡੇ ਪੈਸੇ ਨਹੀਂ ਤੁਸੀਂ ਗਏ ਸੀਗੇ ਕੱਲ।
ਦੱਸਾਂ, ਉਹ ਮੈਨੂੰ ਪਤਾ ਹੈ ਭਾਈ, ਪਤਾ ਹੈ।
ਹਾਂਜੀ ਹਾਂਜੀ
ਉਹ ਇੱਕ ਗੱਲ ਹੋਰ ਵੀ ਹੈ ਕੈਲਾ ਸਿਆ, ਗੁੱਸਾ ਨਾ ਮੰਨੀ, ਮਾੜਾ ਮੋਟਾ ਊਂ ਹੀ ਕਿਤੇ ਬੱਲੇ ਤੇ ਵੱਜ ਨਾ, ਮੈਂ ਤੈਨੂੰ ਦੱਸਾਂ ਗੋਲੀਆਂ ਗਾਲੀਆਂ ਖਾਣਾ ਨਾ
ਹਾਂਜੀ।
ਉਹ ਐਂ ਤਾਂ ਬਾਤ ਹੀ ਰਹਿੰਦਾ।
ਉਹ ਮੈਂ ਤਾਂ ਫਿਰ ਜਵਾਕ ਨੂੰ ਝਿੜਕਿਆ ਸੀ, ਉਹ ਜਵਾਕ ਉਹ ਖਬਰ ਹੀ ਹੋਇਆ ਗਾ, ਕਹਿੰਦਾ ਐ ਕਿਵੇਂ ਬੋਲਦਾ ਹੈ?
ਨਿਗਾਹ ਸਮਝ ਹੈ ਕੋਈ। ਹਾਂ, ਚਲੋ ਕੋਈ ਨੀ ਭਾਈ, ਨਿਆਣੇ।
ਮੈਂ ਸਾਡੀ ਦਾਦੇ ਪੜਦਾਦਿਆਂ ਦੀ ਬਣੀ ਹੋਈ ਹੈ ਸਿੱਠਾਂ ਨਾਲ।
ਹਾਂ ਬਣੀ ਨਾ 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 ਨਾ, ਨਿਆਣੇ ਆ, ਕੋਈ ਨੀ।
ਹੂੰ,
ਆਪਾਂ ਤਾਂ ਦੇਖ ਭਾਈ ਕਹਿ ਕੋਈ ਗੁੱਸਾ ਨਹੀਂ ਮੰਨਿਆ, ਜਮਾ ਗੁੱਸਾ ਨਹੀਂ ਮੰਨਿਆ ਮੈਂ ਤੈਨੂੰ।
ਹਾਂ। ਨਾ ਨਾ, ਕੋਈ ਗੁੱਸਾ ਨਹੀਂ ਮੰਨਿਆ।
ਤੁਸੀਂ ਤਾਂ ਫਿਰ ਸਿਆਣੇ ਹੋ, ਫਿਰ ਵੀ ਜਵਾਕ ਆ, ਜਵਾਕ ਹੀ ਵੱਜੂ।
ਹਾਂ ਚੱਲ, ਉਹ ਕੋਈ ਨੀ ਭਾਈ, ਕੋਈ ਨੀ, ਚੱਲਦਾ ਰਹਿੰਦਾ। ਇਹਦਾ ਭਾਈ ਸਰਪੰਚਾ ਗੱਲ ਕੁੱਲ ਮਿਲਾ ਕੇ ਮੈਂ ਤੈਨੂੰ ਐ ਸੀ, ਮਤਲਬ ਰੱਬ ਤੇਰਾ ਭਲਾ ਕਰੇ, ਮਾਤਾ ਰਾਣੀ ਕਿਰਪਾ ਕਰੇ,
ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਜੀ ਤੂੰ। ਹਾਂਜੀ,
ਹੂੰ,
ਵੀ ਭਾਈ ਪੈਸੇ ਲੈਤੇ ਨੂੰ ਹੋਇਆ ਖਾਸਾ ਟਾਈਮ, ਉਹ ਤਾਂ ਹੁਣ ਤੂੰ ਕੇਲਾ ਤੈਨੂੰ ਇਹਨੂੰ ਕੀ ਪਤਾ ਹੀ ਹੈ ਸਾਰਾ
ਅੱਛਾ, ਉਹ ਪਤਾ ਹੀ ਹੈ ਤੁਹਾਡਾ।
ਪਤੀ ਹੈ, ਪਤੀ ਹੈ ਸੇਠ, ਪਤੀ
ਕੇਲੇ ਨੂੰ ਹੈ।
ਹੂੰ,
ਹੈ।
ਤੇ ਦੇਖ ਭਾਈ, ਮੈਂ ਤਾਂ ਪਹਿਲਾਂ ਤਾਂ ਇਹਨੂੰ ਵੀ ਨਹੀਂ ਕੋਈ ਬਾਹਲਾ ਉਹ ਕੀਤਾ, ਹੁਣ ਭਾਈ ਤੈਨੂੰ ਵੀ ਪਤਾ ਹੁਣ ਕਿਹੜਾ ਪੈਸੇ ਦਾ ਟਾਈਮ ਲੱਗਦਾ ਸਰਪੰਚਾ, ਤੂੰ ਆਪ ਸਿਆਣਾ ਹੈ।
ਹਾਂ ਹਾਂ ਹਾਂ,
ਤੇ ਹੁਣ ਭਾਈ ਮੈਂ ਤਾਂ ਇਹੀ ਕਹਿੰਦਾ ਸੀ ਵੀ ਜਿਹੜੇ 2 ਰੁਪਏ ਭਾਈ ਮੇਰੇ ਬਣਦੇ ਆ ਤੁਸੀਂ ਨਹੀਂ ਮੇਰੇ ਭਾਈ, ਬਹੁਤ ਟਾਈਮ ਹੋ ਗਿਆ ਭਾਈ ਹੈਂ।
ਨਾ ਕੋਈ ਨਾ, ਨਿਬੇੜ ਦਿਆਂਗੇ ਆਪਾਂ।
ਤਾਂ ਕਰਕੇ ਮੈਂ ਤਾਂ ਕਿਹਾ ਸੀ ਸਰਪੰਚਾ
ਉਹ ਤਾਂ ਇਹ ਕਿਹਾ ਸੀ ਇਹਨਾਂ ਨੂੰ ਵੀ ਹੋਰ ਜਵਾਨੀ ਵਿਆਜ ਲਾ ਲਾ ਸਿੱਕੜ ਹੋਰ ਹਜੇ ਹੱਥ ਤੰਗ ਹੈ।
ਨਾ ਨਾ ਭਾਈ ਵਿਆਜ ਤਾਂ ਬਸ ਭਾਈ ਬਹੁਤ, ਫਿਰ ਕੱਲਾ ਵਿਆਜ ਵੀ ਲਾ ਕੇ ਕੀ ਕਰਾਂਗੇ ਭਾਈ ਫਿਰ ਹੈਂ।
ਉਹ ਫਿਰ ਆਏ ਐ, ਮੈਂ ਤੈਨੂੰ ਸਹੀ ਜੀ ਗੱਲ ਦੱਸਾਂ, ਕੱਲੇ ਆਪਣੇ ਨਹੀਂ ਕਰੇ ਜੁੰਡੇ ਪੱਟੀ ਦੇ, ਇਹਨਾਂ ਦੇ ਵੀ ਪੱਟੀ ਨੇ। ਜਵਾਕ ਕਹਿੰਦੇ ਨੇ ਵੀ
ਪੱਟੀ ਨੇ ਉਹ ਤਾਂ
ਹਾਂ,
ਫਲਾਨੇ ਤੋਂ ਜਾ ਕੇ ਆ ਗੇੜਾ
ਘਰ
ਘਰ ਘਰ
ਮਾਰੇ,
ਘਰ ਘਰ
ਰੋਟੀ ਵੇਲਾ ਸਰਪੰਚਾ,
ਘਰ ਘਰ ਰੋਟੀ
ਘਰ ਰੋਟੀ
ਘਰ ਘਰ ਰੋਟੀ
ਮਿਲਿਆ ਹੈ।
ਵੇਲਾ, ਘਰ
ਵੇਲਾ।
ਇਹਨਾਂ ਨੂੰ ਵੀ ਖਿੱਚਦੇ ਨੇ ਵੀ ਤੂੰ ਖਵਾਈ ਗਿਆ, ਤੂੰ
ਘਰ ਰੋਟੀ ਵੇਲਾ।
ਹੋਰ ਕੀ ਕਰੀਏ ਭਾਈ, ਪਹਿਲਾਂ ਭਾਈ
ਦੇਈ ਗਿਆ, ਆਹ ਗੱਲ ਹੈ।
ਤਾਂ ਹੀ ਫਿਰ ਮੈਂ ਤੁਹਾਡੇ ਕੋਲੇ ਗਿਆ।
ਹੁਣ ਅਸੀਂ ਤਾਂ ਇਹ ਕੇਸਾਂ 'ਚ ਜਾਂਦੇ ਨੇ ਰੋਜ਼, ਸਾਨੂੰ ਤਾਂ ਤਾਂ ਪਤਾ ਹੈ।
ਹਾਂ ਤੂੰ ਤਾਂ ਆਪ ਸਿਆਣਾ ਸਰਪੰਚ। ਪਹਿਲਾਂ ਤਾਂ ਭਾਈ ਦੇਖੋ ਭਲੇ ਟਾਈਮ ਸੀਗੇ, ਚਲੋ ਚੱਲੀ ਜਾਂਦਾ ਸੀ ਕੋਈ ਮਾੜਾ ਮੋਟਾ 2 ਰੁਪਏ ਲੈ ਦੇ ਕੇ ਕੰਮ ਹਨਾ।
ਹਾਂ, ਭਲੇ ਟਾਈਮ ਸੀ। ਹਾਂ, ਮਹਿੰਗਾਈਆਂ ਹੋ ਗਈਆਂ।
ਹੁਣ ਭਾਈ ਗਾਹਾਂ ਮਹਿੰਗਾਈਆਂ ਹੋ ਗਈਆਂ, ਤੁਹਾਨੂੰ ਪਤਾ ਸੌਦਾ ਪੱਤਾ ਮਹਿੰਗਾ ਹੋ ਗਿਆ। ਮੈਂ ਤਾਂ ਆਪ ਜੇ ਤੁਸੀਂ ਸੱਚ ਪੁੱਛੋ ਨਾ, ਕੰਮ ਅਸਲ ਵਿੱਚ ਕਮਾਈਆਂ ਵਾਲੇ ਰਹੇ ਨਹੀਂ ਭਾਈ ਹੁਣ।
ਹਾਂ, ਕਮਾਈਆਂ ਵਾਲੇ ਤਾਂ ਕੰਮ ਕਿਹੜੇ ਰਹਿ
ਹਾਂ
ਪਹਿਲਾਂ ਤਾਂ ਵੇਲਾ ਸੇਠਾ ਬੜਾ ਚੰਗਾ ਸੀ, ਕਹਿੰਦੇ
ਗਏ। ਬਾਹਲਾ ਚੰਗਾ ਸੀ
ਹਾਂ ਹਾਂ,
ਕੁੜੀਆਂ ਖੇਡਦੀਆਂ ਖੇਡਦੀਆਂ ਇੱਕ ਦੂਜੇ ਦੇ ਘਰੇ ਸੌਂ ਜਾਂਦੀਆਂ ਸੀ।
ਬਸ।
ਕਿੱਥੇ ਭਾਈ ਉਹ ਟਾਈਮ ਕਿੱਥੇ, ਮਾਤਾ ਰਾਣੀ ਖਬਰ
ਹੈ। ਹਾਂ,
ਉਹ ਤਾਂ ਬਾਗੇ ਟਾਈਮ ਬਸ,
ਵਾਕਈ
ਉਹ ਤਾਂ ਬਾਗੇ ਟਾਈਮ।
ਉਹ ਤਾਂ ਕੋਈ ਚਲੋ ਕੋਈ ਨਾ, ਤੂੰ ਕਰ ਲੈ ਕੰਮ ਤੇ
ਹਾਂ ਚਲੋ ਕੋਈ ਨਹੀਂ ਭਾਈ, ਫਿਰ ਤੁਸੀਂ ਹਾਂ ਮੁੱਦੇ ਦੀ ਗੱਲ ਹੈ।
ਹਾਂ, ਮੈਂ ਨੀਰਾ ਨੂਰਾ ਵੀ ਲਾਉਣਾ ਸੀ ਪਸ਼ੂਆਂ ਨੂੰ।
ਤੂੰ ਚੱਲ, ਮੈਂ ਇਹ ਹੋਰ ਵੀ ਸੇਠ ਨਾਲ ਕੋਈ ਗੱਲ ਕਰਨੀ ਹੈ ਕਿਹਦਾ।
ਤੇ ਹਾਂ, ਕੋਈ ਗੱਲ ਨਹੀਂ, ਤੂੰ ਸੇਠ ਨਾਲ ਆਪੇ ਉਹ ਕਰ ਲਈ।
ਨਾ ਨਾ, ਕੋਈ ਗੱਲ ਨਹੀਂ ਸੇਠਾ,
ਹੋਰ ਭਾਈ ਹੋਰ
ਹਾਂ, ਮੈਂ ਨੀਰਾ ਯਾਰ ਲਾਉਣਾ ਸੀ, ਨਹੀਂ ਤਾਂ ਮੈਂ ਬਹਿ ਜਾਂਦਾ।
ਮੈਂ ਦੇ ਦੂੰ।
ਕੋਈ ਨਹੀਂ ਫਿਰ ਸਰਪੰਚਾ, ਕੋਈ ਨਹੀਂ, ਜਦੋਂ ਤੂੰ ਆ ਸਕਦਾ
ਠੀਕ ਹੈ, ਠੀਕ ਹੈ ਸੇਠ ਜੀ, ਕੋਈ
ਹਾਂ, ਤੂੰ
ਠੀਕ ਹੈ।
ਗੱਲ ਨਹੀਂ, ਸਰਪੰਚ ਸਾਹਿਬ ਬੈਠੇ ਨੇ, ਆਪੇ ਕਰ ਲੈਣਗੇ ਤੁਹਾਡੇ ਨਾਲ।
ਤੜਕੇ ਸਾਨੂੰ ਹਿਸਾਬ ਨਾ, ਕੋਈ ਹਿਸਾਬ ਕਰਕੇ ਤੜਕੇ ਸਾਨੂੰ ਦੱਸ ਦੀ ਮੈਨੂੰ।
ਹਾਂ, ਤੇ ਰਹਿਮ ਕਰਿਓ ਥੋੜਾ ਜਿਹਾ 2
ਕੋਈ ਨਹੀਂ ਕੋਈ ਉਹ
ਨਾ ਨਾ, ਫੁੱਲ ਹੀ ਕਰਾਵਾਂਗੇ
ਰੁਪਏ।
ਮੈਂ ਕਿਹਾ ਕੇਲਾ ਸੀ ਆਪਾਂ ਤਾਂ ਕਦੇ ਤੈਨੂੰ ਪਤਾ ਹੀ ਹੈ 20 ਸਾਲ ਦੀ ਬਣੀ ਹੈ
ਆਪਾਂ
ਠੀਕ ਹੈ, ਠੀਕ ਹੈ,
ਆਪਣੀ।
ਆਪ।
ਚੰਗਾ ਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਕੋਈ ਨਾ, ਆਪਾਂ ਯਾਰ ਜਿਵੇਂ 2 ਰੁਪਏ ਹੋਏ ਰਿਆਇਤ ਕਰਾਵਾਂਗੇ ਯਾਰ, ਤੇਰੀ ਮਦਦ ਕਿਉਂ ਨਹੀਂ ਕਰਾਂਗੇ ਹੈ?
ਹਾਂ ਨਾ ਨਾ ਕੋਈ ਨਹੀਂ, ਕੋਈ ਨਹੀਂ ਭਾਈ,
ਹੋਰ ਫਿਰ ਸੇਠਾ?
ਠੀਕ ਹੈ, ਤੂੰ ਆਪ ਹਿਸਾਬ ਲਾ ਲੈ ਸਰਪੰਚਾ।
ਹਾਂ।
ਜਦੋਂ ਮੰਨ ਕੇ ਚੱਲ ਮੁੰਡਾ ਵੀ 20 ਸਾਲ ਦਾ ਹੋ ਗਿਆ, ਵਿਆਹੁਣ ਵਾਲਾ ਹੋ ਗਿਆ, ਉਦੋਂ ਦੇ ਪੈਸੇ ਖਰਚੇ ਹੈ ਤੇ ਹੋਰ ਹੁਣ।
ਉਦੋਂ ਵੀ ਨੇ? ਅੱਛਾ।
ਬਸ ਭਾਈ ਹੁਣ ਕੀ ਕਰੀਏ ਭਾਈ, ਪਿੰਡਾਂ ਦੇ ਵਿੱਚ ਤੂੰ ਲਾ ਲਾ ਡਾਂਗ ਚੱਕਣ ਵਾਲੇ ਅਸੀਂ ਹੁੰਦੇ ਨਹੀਂ ਹੈ।
ਪਿੰਡਾਂ ਦੇ ਵਿੱਚ ਨਾ ਡਾਂਗ ਤਾਂ ਤੁਸੀਂ ਚੱਕਦੇ ਨਹੀਂ, ਉਹਦਾ ਅਸੀਂ ਐੜੇ ਇੱਕ ਦੂਜੇ ਸਿਰ ਆ ਲੈਣੇ ਦੇਣੇ ਪਿੱਛੇ ਰੋਜ਼ ਥਾਣੇ ਜਾਂਦੇ ਆ, ਕਦੇ ਕਿਸੇ ਨੇ ਸਿਰ ਪਾੜਤਾ, ਕਦੇ ਕਿਸੇ ਨੇ।
ਹਾਂ, ਬਸ ਉਹੀ ਗੱਲ ਹੈ ਭਾਈ, ਬਸ ਹੈ। ਉਹ ਕਾਹਨੂੰ ਉਹ ਭਾਈ ਤੁਹਾਡੀ ਫਿਰ ਇਹੀ ਤਾਂ ਗੱਲ ਹੈ। ਹੁਣ ਤੁਸੀਂ ਐ ਹਿਸਾਬ ਲਾ ਲਓ, ਨਿੱਕੀ ਜਿਹੀ ਦੁਕਾਨ ਤੋਂ ਕਰੋੜਾਪਤੀ ਬਣ ਜਾਂਦੇ ਹੈ। ਹੈ ਤੁਸੀਂ 20 20 ਕਿੱਲਿਆਂ ਦੇ ਮਾਲਕ ਨੇ, ਤੂੰ ਉਹੀ ਠੂਠਾ ਫੜ ਤੁਰੇ ਫਿਰਦੇ ਹੈ।
ਹਾਂ, ਸਹੀ ਗੱਲ ਹੈ। ਬਸ ਸਾਡੇ ਕੋਲ ਤਾਂ ਠੂਠੇ ਹੀ ਹੈ ਗੱਲਾਂ ਬਸ। ਹਾਂ, ਚੱਲ ਤੂੰ ਐਂ ਕਰੀ, ਗੱਲਾਂ ਤਾਂ ਆਪਾਂ ਚੱਲ ਫੇਰ ਕਰਾਂਗੇ, ਤੇ ਤੂੰ ਜਿਹੜੇ 2 ਰੁਪਏ ਤੇਰੇ ਬਣਦੇ ਆ, ਹੁਣ ਤਾਂ ਆਪਾਂ ਮਾਰੀ ਚਾਰ ਵੱਧ ਲਾ ਲਈ, ਕੱਲ ਨੂੰ ਮੈਂ ਤਾਂ ਉਹੀ 5-4 ਹਜ਼ਾਰ ਛਡਵਾ ਦੂੰ ਉਹਦੇ ਮੂੰਹ ਤੇ।
ਹਾਂ, ਕਾਹਨੂੰ ਭਾਈ ਇਹ ਹਾਂ, ਠੀਕ ਹੈ। ਅੱਛਾ, ਠੀਕ ਠੀਕ ਹੈ, ਠੀਕ ਹੈ, ਠੀਕ। ਉਹ ਤਾਂ ਮੈਨੂੰ ਕੀ ਸਿਖਾਉਣਾ ਤੂੰ, ਮੈਨੂੰ ਸਾਰਾ ਪਤਾ ਹੀ ਹੈ ਭਾਈ।
ਤੇ ਹਾਂ, ਤੇ ਆਪਦੀ ਕੱਢ ਲਈ ਪੜਾਸ, ਹੁਣ ਤਾਂ ਮੈਂ ਹੀ ਦੇਣੇ ਆ।
ਹਾਂ, ਕੋਈ ਗੱਲ ਨੀ। ਅੱਛਾ, ਠੀਕ ਹੈ, ਹੁਣ ਫਿਰ ਮੈਂ ਸੁਰਖਰੂ ਹੋ ਜਾ।
ਹਾਂ, ਤੂੰ ਸੁਰਖਰੂ ਹੋ ਜਾ, ਜਿਹੜੇ 4 ਰੁਪਏ ਤੇਰੇ ਬਣਦੇ ਆ ਬਦਲਾ ਲਈ ਭਾਵੇਂ ਦੀ, ਕੋਈ ਚੱਕਰ ਨਹੀਂ।
ਜੈ ਮਾਤਾ ਦੀ। ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ,
ਠੀਕ ਹੈ, ਮੈਂ ਮੌਕੇ ਤੇ 5-4 ਹਜ਼ਾਰ ਰੁਪਏ ਇੱਧਰ ਉੱਧਰ ਕਰ ਦੂੰ।
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਐ ਤਾਂ ਫਿਰ ਹੁਣ ਮਾਨ ਤਾਨ ਰੱਖਣਾ ਪਊਗਾ ਜਦੋਂ ਬੰਦਾ ਲਿਜਾਵੇ।
ਹਾਂ ਓਏ ਹਾਂ, ਮੈਨੂੰ ਉਹਨੇ ਕਹਿਤਾ ਸੀ, ਕਹਿੰਦਾ ਜ਼ਮੀਨ ਜਮੂਨ ਦਾ ਕਰ ਦਿਆਂਗੇ।
ਹਾਂ, ਕੋਈ ਗੱਲ ਨਹੀਂ।
ਠੀਕ ਹੈ, ਹਾਂ ਹਾਂ,
ਅੱਛਾ ਅੱਛਾ, ਚਲੋ ਭਾਈ ਕੋਈ ਗੱਲ ਨਹੀਂ, ਵਧੀਆ, ਮਾਤਾ ਰਾਣੀ ਕਿਰਪਾ ਕਰੇ। ਤੇ ਮੈਂ ਤੈਨੂੰ ਸਰਪੰਚਾ ਸਰ ਕੇ ਸਾਰਾ ਹਿਸਾਬ ਜੋੜ ਕੇ ਤੇ ਨੈਟ ਕਰਕੇ ਦੱਸ ਦੂੰ ਹੈ।
ਮੈਂ ਤੜਕੇ ਮੈਂ ਦੱਸ ਦੀ ਬਸ। ਠੀਕ ਹੈ, ਤੜਕੇ ਆਪਾਂ ਕਰਾ ਦਾਂਗੇ।
ਹਾਂ, ਬਹੁਤ ਬਹੁਤ ਮੈਂ ਕਿਹਾ ਧੰਨਵਾਦ ਭਾਈ, ਬਹੁਤ ਬਹੁਤ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਕੋਈ ਨਾ, ਮੈਨੂੰ ਪਤਾ ਤੂੰ ਵੀ ਆ ਰਹੀ ਆ ਰਹੀ ਹੈ ਸੇਠਾ, ਸੱਟ ਵੱਜ ਗਈ ਤੇਰੇ।
ਹਾਂ, ਹੋਰ ਆ ਸੱਟ ਵੱਜ ਗਈ ਭਾਈ, ਇੱਕ ਨਿਗਾਹ ਕਰਾਈ ਨੂੰ 20 ਦਿਨ ਹੋ ਗਏ, ਸਾਰਾ ਸਿਆਲ ਹੋ ਗਿਆ, ਮੈਂ ਤਾਂ ਕਿਸੇ ਪਾਸੇ ਗਿਆ ਨਹੀਂ ਸੀ ਹੈ।
ਹਾਂ ਹਾਂ, ਮੈਨੂੰ ਪਤਾ ਤੇਰੇ ਤੇ ਵੀ ਗਰੀਬੀ ਹੈ, ਐਡੀ ਕੋਈ ਉਹ ਗੱਲਾਂ ਹੈ ਨਹੀਂ ਹੈਗੀਆਂ, ਅਸੀਂ ਤਾਂ ਸਾਨੂੰ ਤਾਂ ਪਤਾ ਹੈ ਸਾਰੀ ਗੱਲ ਬਾਰੇ।
ਹਾਂ, ਹੋਰ ਉਹ ਗੱਲਾਂ ਹੁਣ ਕਿੱਥੇ ਰਹਿ ਗਈਆਂ, ਫਿਰ ਤੈਨੂੰ ਪਤਾ ਹੀ ਹੈ ਭਾਈ ਹੈ। ਹਾਂ, ਠੀਕ ਹੈ ਸਰਪੰਚਾ, ਧੰਨਵਾਦ ਤੇਰੇ।
ਠੀਕ ਹੈ, ਚੰਗਾ, ਠੀਕ ਹੈ, ਠੀਕ।
ਜੈ ਮਾਤਾ ਰਾਣੀ, ਮਾਂ ਲక్ష్ਮੀ ਦੇਵੀ ਕਿਰਪਾ ਕਰਦੀ ਹੈ ਸਭ।